ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਲੋ ਜੀ, ਦਿਨ ਆ ਅੱਜ ਸੋਮਵਾਰ ਦਾ ਤੇ ਸਵੇਰ ਦੇ ਹੋ ਗਏ ਆ 9 ਵਜੇ ਦਾ ਟਾਈਮ ਆ ਤੇ ਕੰਮ ਸਾਰੇ ਆਪਾਂ ਕਰ ਲਏ ਆ। ਬੱਚੇ ਆਪਣੇ ਸਕੂਲ ਗਏ ਚਲੇ ਅੱਜ, 2 ਦਿਨ ਤੋਂ ਘਰੇ ਸੀਗੇ ਤੇ ਅੱਜ ਸਕੂਲ ਗਏ ਆ। ਸ਼ਨੀਵਾਰ ਵੀ ਛੁੱਟੀ ਸੀ ਉਹਨਾਂ ਨੂੰ, ਕੱਲ ਐਤਵਾਰ ਸੀਗਾ ਤੇ ਮੈਂ ਸਕੂਲ ਭੇਜਿਆ ਵਾ। ਤੁਹਾਨੂੰ ਪਤਾ ਕਿ ਅਭਿਜੋਤ ਦੀ ਕਾਫੀ ਦਿਨਾਂ ਤੋਂ ਤਬੀਅਤ ਠੀਕ ਨਹੀਂ ਸੀ ਹੈਗੀ, ਇਸ ਲਈ ਮੇਰਾ ਵਲੌਗ ਨਹੀਂ ਸੀ ਆ ਰਿਹਾ। ਤੇ ਅੱਜ ਸੋਚਿਆ ਚਲੋ ਕੁਛ ਨਾ ਕੁਛ ਆਪਾਂ ਬਣਾ ਲੈਂਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਇੱਥੇ ਅਭਿਜੋਤ ਅੱਜ ਕਾਫੀ ਹੱਦ ਤੱਕ ਠੀਕ ਸੀਗਾ ਤੇ ਉਹ ਸਕੂਲ ਚਲੇ ਗਿਆ। ਮੈਂ ਤਾਂ ਕਿਹਾ ਸੀਗਾ ਇੱਕ ਅੱਧੀ ਛੁੱਟੀ ਹੋਰ ਕਰ ਲਾ, ਥੋੜਾ ਜਿਹਾ ਵਧੀਆ ਹੋ ਜਾਏਗਾ। ਕਹਿੰਦਾ ਮੰਮਾ ਨਹੀਂ, ਮੈਂ ਥੋੜਾ ਜਿਹਾ ਬਿਹਤਰ ਫੀਲ ਕਰ ਰਿਹਾ, ਇਸ ਲਈ ਉਹ ਸਕੂਲ ਚਲਿਆ ਗਿਆ ਵਾ। ਤੇ ਉਹਨਾਂ ਨੂੰ ਸਕੂਲ ਭੇਜ ਦਿੱਤਾ ਵਾ ਤੇ ਆਪਾਂ ਲੱਗੇ ਸੀਗੇ ਰੋਟੀ ਖਾਣ ਵਾਸਤੇ ਤੇ ਸੋਚਿਆ ਫਰਾਈ ਪੈਨ ਵੀ ਵਿਹਲਾ ਕਰ ਦਿੰਦੇ ਆ, ਸਬਜ਼ੀ ਕੱਢ ਦਿੰਦੇ ਆ। ਤੇ ਇੱਥੇ ਆਪਾਂ ਸਵੇਰ ਬਣਾਈ ਸੀਗੀ ਭਿੰਡੀਆਂ ਦੀ ਸਬਜ਼ੀ। ਤੇ ਹੁਣ ਆਪਾਂ ਰੋਟੀ ਖਾ ਲਈਏ, ਫਿਰ ਜਿਹੜੇ ਆਪਣੇ ਬਾਕੀ ਕੰਮ ਰਹਿ ਗਏ ਆ ਫਿਰ ਆਪਾਂ ਉਹ ਕਰ ਲੈਂਦੇ ਆ। ਥੋੜੇ ਬਹੁਤੇ ਰਹਿ ਗਏ ਆ ਕੁਝ, ਬਾਕੀ ਤਾਂ ਆਪਾਂ ਸਾਰੇ ਕਲੀਅਰ ਕੰਮ ਕਰ ਚੁੱਕੇ ਆ। ਤੇ ਇੱਧਰ ਟਾਈਮ ਹੋ ਚੁੱਕਿਆ ਵਾ, ਦੁਪਹਿਰ ਦੇ 2 ਵੱਜ ਚੁੱਕੇ ਨੇ ਤੇ ਹੁਣ ਆਪਾਂ ਮਸ਼ੀਨ ਦਾ ਕੰਮ ਖਤਮ ਕਰ ਦਿੱਤਾ ਵਾ। ਤੇ ਅੱਜ ਮੈਂ ਆਪਣੀ ਬੇਟੀ ਵਾਸਤੇ ਪੰਜਾਬੀ ਸੂਟ ਦੀ ਸਟਿਚਿੰਗ ਕੀਤੀ ਆ, ਸਟਿਚ ਕੀਤਾ ਵਾ ਆਪਣੀ ਬੇਟੀ ਵਾਸਤੇ। ਵਾਈਟ ਕਲਰ ਦੀ ਇਹਦੀ ਸਲਵਾਰ ਤੇ ਇਹ ਆ ਕਮੀਜ਼। ਤੇ ਇਦਾਂ ਦਾ ਹੀ ਮੈਂ ਆਪਣਾ ਵੀ ਸੂਟ ਇੱਕ ਸਟਿਚ ਕੀਤਾ ਵਾ, ਉਹਦੇ ਨਾਲੋਂ ਕੱਪੜਾ ਬਚਿਆ ਸੀ ਤੇ ਮੈਂ ਸੋਚਿਆ ਉਹਦੇ ਲਈ ਕਰ ਦਿੰਦੀ ਆ। ਬਹੁਤ ਹੀ ਪਿਆਰਾ ਬਣਿਆ ਵਾ। ਹੁਣ ਆਏਗੀ ਤੇ ਫਿਰ ਟਰਾਈ ਕਰਾਂਗੇ ਕਿੱਦਾਂ ਦਾ ਲੱਗਿਆ ਵਾ। ਤੇ ਉਧਰ ਆਪਣੀ ਚਾਹ ਬਣ ਰਹੀ ਆ ਕਿਉਂਕਿ ਬੱਚੇ ਆਉਣ ਵਾਲੇ ਆ ਸਕੂਲੋਂ। ਦੇਖੋ ਜੀ, ਐਸ਼ਲੀਨ ਆਪਣੀ ਆ ਗਈ ਸੀ ਤੇ ਉਹਨੇ ਤਾਂ ਸੂਟ ਪਾ ਵੀ ਲਿਆ ਵਾ। ਤੇ ਤੁਸੀਂ ਦੇਖੋ ਕਿੱਦਾਂ ਦਾ ਲੱਗ ਰਿਹਾ ਮੇਰੀ ਐਸ਼ਲੀਨ ਦਾ ਸੂਟ ਪੰਜਾਬੀ। ਸੋਹਣਾ ਲੱਗਦਾ ਬੇਟਾ। ਤੇ ਹੁਣ ਐਸ਼ਲੀਨ ਆਪਣਾ ਚੌਲ ਖਾਣੇ ਐਸ਼ਲੀਨ ਕਿ ਚਾਹ ਪੀਣੀ ਆ? ਚੌਲ ਨਹੀਂ ਖਾਣੇ? ਘੈਂਟ ਪੰਜਾਬਣ ਲੱਗਦੀ ਮੇਰੀ ਧੀ। ਚਲੋ ਅੰਦਰ ਚਲੋ, ਮੰਮਾ ਲੈ ਕੇ ਆਈ, ਚਲੋ ਗਰਮੀ ਬਹੁਤ ਆ। ਕਿੰਨੀ ਖੁਸ਼ ਹੋ ਗਈ ਆ ਸੂਟ ਪਾ ਕੇ।
ਤੇ ਹਾਂਜੀ, ਇੱਥੇ ਆਪਣੇ ਬੱਚੇ ਵੀ ਆ ਚੁੱਕੇ ਸੀ ਤੇ ਸਵੇਰ ਰੋਟੀ ਖਾਣ ਤੋਂ ਬਾਅਦ ਮੈਂ ਨਾ ਐਸ਼ਲੀਨ ਦਾ ਸੂਟ ਸਟਿਚ ਕਰਨ ਲੱਗ ਗਈ ਸੀਗੀ। ਸਟਿਚ ਕਰਕੇ ਤੇ ਉਹਨੂੰ ਮੈਂ ਪਾ ਵੀ ਦਿੱਤਾ ਸੀਗਾ। ਤੇ ਦੇਖੋ ਕਿੰਨੀ ਜ਼ਿਆਦਾ ਖੁਸ਼ ਹੋ ਗਈ ਸੀਗੀ। ਉਹਨੂੰ ਮੈਂ ਆਪਣਾ ਚਾਹ ਪਾਣੀ ਦੇ ਦਿੱਤਾ ਸੀਗਾ, ਉਹ ਆਪਣਾ ਚਾਹ ਪਾਣੀ ਪੀ ਰਹੀ ਸੀ। ਤੇ ਮੈਂ ਸੋਚਿਆ ਇੱਥੇ ਯੂਨੀਫਾਰਮ ਆਪਾਂ ਧੋ ਲਈਆਂ ਸੀਗੀਆਂ, ਇਹਨਾਂ ਨੂੰ ਲੱਗ ਗਏ ਸੀਗੇ, ਆਪਾਂ ਇਹਨਾਂ ਨੂੰ ਪਾਣੀ ਚੋਂ ਕੱਢ ਕੇ ਸੁਕਾ ਕੇ ਸੁੱਕਣੇ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਟਿਫਨ ਵਗੈਰਾ ਦੀ ਮਾਂਜਣ ਵਾਲੇ ਪਏ ਹੋਏ ਆ, ਆਪਾਂ ਕੱਢ ਲਏ ਸੀ ਉਹਨਾਂ ਦੇ ਬੈਗ ਵਿੱਚੋਂ ਤੇ ਫਿਰ ਆਪਾਂ ਟਿਫਨ ਮਾਂਜ ਲਵਾਂਗੇ। ਦੇਖੋ ਜੀ, ਬੱਚੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਵਿੱਚ ਹੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਆ। ਮੇਰੀ ਬੇਟੀ ਨੂੰ ਪੰਜਾਬੀ ਸੂਟਾਂ ਨਾਲ ਬਹੁਤ ਜ਼ਿਆਦਾ ਪਿਆਰ ਆ। ਉਹਨੂੰ ਤਾਂ ਨਾ ਇੰਨਾ ਜ਼ਿਆਦਾ ਸ਼ੌਂਕ ਹੈ ਨਾ ਪੰਜਾਬੀ ਸੂਟ ਪਾਉਣ ਦਾ। ਕਹੂਗੀ ਮੰਮਾ ਮੈਨੂੰ ਪੰਜਾਬੀ ਸੂਟ ਹੀ ਸਾਰੇ ਬਣਾ ਕੇ ਦਿਓ। ਔਰ ਮੇਰਾ ਦਿਲ ਕਰਦਾ ਮੈਂ ਥੋੜ੍ਹੇ ਜਿਹੇ ਨਾ ਚੇਂਜ ਕਰਕੇ ਫਰੋਕਾਂ ਹੋ ਗਈਆਂ ਜਾਂ ਕੈਪਰੀ ਵਾਲੇ ਸੂਟ ਹੋ ਗਏ, ਇੱਦਾਂ ਦੇ ਉਹਨੂੰ ਪਾਵਾਂ ਕਰਾਂ।
ਪਰ ਮੇਰੀ ਬੇਟੀ ਨੂੰ ਪੰਜਾਬੀ ਸੂਟ ਜ਼ਿਆਦਾ ਪਸੰਦ ਨੇ। ਵਿੱਚੋਂ ਮੈਂ ਨਾ ਇਹਨੂੰ ਬਾਜ਼ਾਰੀ ਵੀ ਲੈ ਲੈ ਦਿੰਦੀ ਹਾਂ ਅਤੇ ਖੁਦ ਵੀ ਮੈਂ ਸਟਿਚ ਕਰ ਲੈਂਦੀ ਹਾਂ ਅਤੇ ਮੈਂ ਖੁਦ ਵੀ ਸਟਿਚ ਕਰ ਲੈਂਦੀ ਹਾਂ। ਅਤੇ ਇੱਥੇ ਮੈਂ ਆਪਣਾ ਸੂਟ ਸੀਤਾ ਸੀਗਾ, ਮੇਰੇ ਸੂਟ ਨਾਲੋਂ ਕੱਪੜਾ ਸੀਗਾ ਜ਼ਿਆਦਾ ਸੀਗਾ, ਫਿਰ ਮੈਂ ਆਪਣੇ ਸੂਟ ਦੇ ਨਾਲ ਹੀ ਉਹਦਾ ਵੀ ਸੂਟ ਸਟਿਚ ਕਰ ਦਿੱਤਾ ਸੀ, ਬਿਲਕੁਲ ਆਪਣੇ ਸੂਟ ਦੇ ਨਾਲ ਦਾ ਹੀ। ਅਤੇ ਇੱਥੇ ਆਪਾਂ ਵਰਦੀਆਂ ਸੁਕਾ ਕੇ ਸੁੱਕਣੇ ਪਾਏ ਸੀਗੇ ਅਤੇ ਉਸ ਤੋਂ ਬਾਅਦ ਲੱਗ ਗਏ ਸੀਗੇ ਬੱਚਿਆਂ ਦੇ ਟਿਫਨ ਮਾਂਜਣ ਵਾਸਤੇ। ਅਤੇ ਇਹ ਵੀ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ ਵਾ। ਦੇਖੋ, ਮੈਨੂੰ ਨਾ ਇੱਕ ਦਿਨ ਕਮੈਂਟ ਆਇਆ ਸੀ ਕਿਸੇ ਦਾ, ਕਹਿ ਰਹੇ ਸੀਗੇ ਵੀ ਤੁਸੀਂ ਬੱਚਿਆਂ ਦੇ ਟਿਫਨ ਦੂਸਰੇ ਲਓ, ਯਾਨੀ ਕਿ ਜੋ ਸਟੀਲ ਵਾਲੇ ਹੁੰਦੇ ਆ, ਤੁਸੀਂ ਪਲਾਸਟਿਕ ਹਾਲੇ ਤੱਕ ਯੂਜ਼ ਕਰਦੇ ਹੋ, ਚੰਗੀ ਨਹੀਂ ਹੁੰਦੀ ਬੱਚਿਆਂ ਦੀ ਸਿਹਤ ਵਾਸਤੇ। ਬਟ ਇਹ ਉੱਦਾਂ ਦੀ ਪਲਾਸਟਿਕ ਨਹੀਂ ਹੈਗੀ ਜਿੱਦਾਂ ਦੀ ਤੁਸੀਂ ਸੋਚ ਰਹੇ ਹੋ। ਇਹ ਪਲਾਸਟਿਕ ਵਧੀਆ ਪਲਾਸਟਿਕ ਆ ਅਤੇ ਮਜ਼ਬੂਤੀ ਵਾਲੀ ਆ। ਇਹ ਆਮ ਮਾਮੂਲੀ ਜਿਹੀ ਪਲਾਸਟਿਕ ਨਹੀਂ, ਇਹ ਬਹੁਤ ਵਧੀਆ ਨੇ। ਅਤੇ ਇਹ ਆਏ ਵੀ ਥੋੜ੍ਹੇ ਜਿਹੇ ਉਸ ਟਾਈਪ, ਯਾਨੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਸ ਟਾਈਪ ਦੇ ਬਿਲਕੁਲ ਨਹੀਂ ਹੈਗੇ ਗੇ, ਬਿਲਕੁਲ ਵੀ ਸਸਤੇ ਟਾਈਪ ਦੇ ਨਹੀਂ ਹੈਗੇ। ਅਤੇ ਬਿਲਕੁਲ ਵਧੀਆ ਰੋਟੀ ਰਹਿੰਦੀ ਇਹਦੇ 'ਚ, ਗਰਮ ਰਹਿੰਦੀ ਆ ਰੋਟੀ।
ਨਹੀਂ ਕਰਨੀ ਪੜ੍ਹਾਈ।
ਚੱਲ ਚਲਾ ਲਓ, ਚਲਾ ਲਓ, ਮੈਂ ਸਬਜ਼ੀ ਬਣਾ ਲਾਂ।
ਮੈਂ ਪੜ੍ਹਾਈ ਨਹੀਂ ਕਰਨੀ।
ਚੱਲ ਹੁਣ ਚਲਾ ਲਾ।
ਮੈਂ ਦੋ ਕੰਮ ਪੈ ਜੀ, ਦੋ ਕੰਮ ਕਰਕੇ ਮੈਂ ਬੈਗ 'ਚ ਪਾ ਲੈਣਾ, ਮੈਂ ਛੁੱਟੀ ਕਰਨੀ।
ਆਹੋ, ਤੈਨੂੰ ਛੁੱਟੀ ਕਰਾਉਂਗੀ ਮੈਂ, ਕਿੰਨੀ ਚਲਾ ਕੇ ਛੁੱਟੀ ਕਰਨੀ ਆ। ਚੱਲ ਚਲਾ ਲਾ ਬੇਟਾ, ਮੈਂ ਸਬਜ਼ੀ ਬਣਾਵਾਂ ਹੁਣ। ਤੂੰ ਕਿਹੜਾ ਹਾਂ?
ਕਿਹੜੀ? ਕਿਹੜੀ?
ਕੱਦੂ ਦੀ ਸਬਜ਼ੀ ਬਣਾ ਲਾ। ਮੈਂ ਕੱਦੂ ਦੀ ਸਬਜ਼ੀ ਬਣਾਉਣ ਲੱਗੀ ਹਾਂ।
ਨਾ।
ਚਲ ਸੁਬਾਹ ਤੈਨੂੰ ਕੁਛ ਹੋਰ ਬਣਾ ਦੂੰਗੀ, ਪਨੀਰ ਦੀ ਸਬਜ਼ੀ ਬਣਾ ਦੂੰਗੀ।
ਨਹੀਂ, ਮੈਗੀ।
ਮੈਗੀ ਲੈ ਕੇ ਜਾਣੀ?
ਹਾਂ।
ਮੈਗੀ ਸਿਰਫ ਸ਼ਨੀਵਾਰ ਲੈ ਕੇ ਜਾ ਸਕਦੇ ਆ, ਮੈਡਮ ਨੇ ਬੋਲਿਆ।
ਘਰੇ ਖਾ ਲਓ।
ਮੈਮ ਨੇ ਬੋਲਿਆ ਸੀ ਨਾ, ਸ਼ਨੀਵਾਰ ਲੈ ਕੇ ਜਾ ਸਕਦੇ ਆ।
ਘਰੇ ਖਾ ਲੂੰਗੀ।
ਘਰੇ ਖਾ ਲਈ, ਚਲ ਠੀਕ ਆ। ਚਲ ਹੁਣ ਤਾਂ ਕੱਦੂ ਦੀ ਸਬਜ਼ੀ ਖਾ ਲਈ ਨਾ, ਸਵੇਰੇ ਮੈਗੀ ਬਣਾ ਦੂੰਗੀ।
ਫਿਰ ਕੱਲ ਛੁੱਟੀ ਮਾਰਨੀ ਪੈਣੀ ਫੇਰ ਹੀ ਮੈਗੀ।
ਨਹੀਂ, ਛੁੱਟੀ ਮਾਰਨੀ ਪੈਣੀ ਹੈ।
ਕੱਲ ਤਾਂ ਛੁੱਟੀ ਹੈ, ਮੈਮ ਨੇ ਕਿਹਾ।
ਬਸ ਕਰ, ਰਹਿਣ ਦੇ। ਚਲ ਮੈਂ ਆਪ ਹੀ ਸਬਜ਼ੀ ਬਣਾਵਾਂ। ਇੱਧਰ ਮੈਂ ਸਬਜ਼ੀ ਕੱਟ ਕੀਤੀ ਹੋਈ ਹੈ ਕੱਦੂ ਦੀ, ਪਿਆਜ਼ ਕਟਿੰਗ ਕਰ ਲਾਂ ਫਟਾਫਟ।
ਲਓ ਜੀ, ਇੱਥੇ ਆਪਾਂ ਬਾਕੀ ਦੇ ਸਾਰੇ ਕੰਮ ਖਤਮ ਕਰ ਲਏ ਸੀਗੇ। ਐਸ਼ਲੀਨ ਨੂੰ ਥੋੜ੍ਹਾ ਬਹੁਤਾ ਐਸ਼ਲੀਨ ਨੇ ਹੋਮਵਰਕ ਕਰ ਲਿਆ ਸੀਗਾ। ਜਦੋਂ ਐਸ਼ਲੀਨ ਹੋਮਵਰਕ ਕਰਦੀ ਹੈ, ਮੈਂ ਉਹਦੇ ਕੋਲ ਹੀ ਬੈਠਦੀ ਹੁੰਦੀ ਹਾਂ। ਅਤੇ ਕੁਛ ਜੋ ਰਹਿੰਦਾ ਸੀਗਾ ਅਤੇ ਉਹ ਮੇਰਾ ਬੇਟਾ ਹੀ ਕਰਵਾਉਂਦਾ ਹੁੰਦਾ ਵਾ, ਉਹ ਟਿਊਸ਼ਨ ਚਲਿਆ ਗਿਆ ਸੀਗਾ ਅਤੇ 6 ਵਜੇ ਤੱਕ ਉਹ ਟਿਊਸ਼ਨੋਂ ਆ ਜਾਂਦਾ ਵਾ ਅਤੇ ਫਿਰ ਉਸ ਤੋਂ ਬਾਅਦ ਐਸ਼ਲੀਨ ਨੂੰ ਹੋਮਵਰਕ ਕਰਵਾ ਦਿੰਦਾ ਵਾ। ਅਤੇ ਇੱਥੇ ਐਸ਼ਲੀਨ ਆਪਣਾ ਖੇਡ ਰਹੀ ਸੀ, ਸਾਈਕਲ ਚਲਾ ਰਹੀ ਸੀ ਅਤੇ ਮੈਂ ਲੱਗ ਗਈ ਸੀਗੀ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ। ਅਤੇ ਆਪਾਂ ਅੱਜ ਬਣਾਉਣ ਲੱਗੇ ਸੀਗੇ ਦੇਸੀ ਕੱਦੂ ਦੀ ਸਬਜ਼ੀ। ਅਤੇ ਅੱਜ ਨਾ ਕਾਫੀ ਦਿਨਾਂ ਬਾਅਦ ਮੈਂ ਤੁਹਾਡੇ ਨਾਲ ਵਲੋਗ ਸ਼ੇਅਰ ਕਰ ਰਹੀ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਤੁਹਾਨੂੰ ਦੱਸ ਰਹੀ ਸੀ ਮੇਰੇ ਬੇਟੇ ਦੀ ਤਬੀਅਤ ਠੀਕ ਨਹੀਂ ਸੀਗੀ ਅਤੇ ਅੱਜ ਥੋੜ੍ਹਾ ਜਿਹਾ ਬਿਹਤਰ ਸੀਗਾ ਉਹ। ਅਤੇ ਸੋਚਿਆ, ਮਨ ਮੇਰਾ ਕਰਦਾ ਨਹੀਂ ਸੀਗਾ, ਕਿੰਨੇ ਦਿਨਾਂ ਤੋਂ ਮੇਰਾ ਦਿਲ ਨਹੀਂ ਸੀ ਕਰਦਾ ਕੁਛ ਵੀ ਕਰਨ ਨੂੰ। ਤੁਹਾਨੂੰ ਪਤਾ ਜਦੋਂ ਘਰ ਦੇ ਵਿੱਚ ਬੱਚਾ ਜਾਂ ਕੋਈ ਇੱਦਾਂ ਆਪਣਾ ਠੀਕ ਨਹੀਂ ਹੁੰਦਾ ਅਤੇ ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ ਅਤੇ ਮੂਡ ਹੀ ਨਹੀਂ ਸੀ ਹੁੰਦਾ ਵਲੋਗ ਤੁਹਾਡੇ ਨਾਲ ਬਣਾ ਕੇ ਕੋਈ ਸ਼ੇਅਰ ਕਰਾਂ। ਮੈਨੂੰ ਕਮੈਂਟ ਵੀ ਕਾਫੀ ਆਉਂਦੇ ਆ, ਸਾਰੇ ਜਣੇ ਮੈਨੂੰ ਇੰਸਟਾਗ੍ਰਾਮ 'ਤੇ ਕਾਲ ਵੀ ਕਰਦੇ ਆ ਵੀ ਤੁਸੀਂ dailyvlog ਕਿਉਂ ਨਹੀਂ ਪਾ ਰਹੇ।
ਤੇ ਦੂਸਰਾ, ਮੇਰੇ ਸ਼ਾਰਟਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਹਜ਼ਾਰਾਂ ਤਿੱਕਰਾਂ ਮੇਰੇ ਵਿਊਜ਼ ਆ ਰਹੇ ਨੇ ਸ਼ਾਰਟਸ ਵੀਡੀਓ 'ਤੇ। ਤੇ ਮੈਂ ਆਪਣੀਆਂ ਡੇਲੀ ਦੀਆਂ ਦੋ ਤਿੰਨ ਸ਼ਾਰਟਸ ਵੀਡੀਓ ਪਾ ਹੀ ਦਿੰਦੀ ਹਾਂ ਤੇ ਤੁਸੀਂ ਬਹੁਤ ਜ਼ਿਆਦਾ ਸਾਰੇ ਪਿਆਰ ਦੇ ਰਹੇ ਹੋ। ਬਹੁਤ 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 ਧੰਨਵਾਦ ਸਾਰਿਆਂ ਦਾ, thank you very much. ਤੇ ਇੱਥੇ ਲੱਗ ਗਏ ਸੀਗੇ ਜੀ ਆਪਾਂ ਆਟਾ ਗੁੰਨਣ ਵਾਸਤੇ, ਨਾਲ ਤੜਕਾ ਤਾਂ ਆਪਾਂ ਲਗਾ ਹੀ ਲਿਆ ਸੀਗਾ। ਤੜਕਾ ਲਗਾ ਕੇ ਕੋਲ ਆਟਾ ਗੁੰਨ ਕੇ ਰੱਖ ਲਵਾਂਗੇ। ਤੇ ਫਿਰ ਹਾਲੇ ਤੱਕ ਆਪਣੇ ਨਾ ਕੱਪੜੇ ਉਤਾਰਨ ਵਾਲੇ ਪਏ ਸੀਗੇ, ਛੱਤ 'ਤੇ ਸੀਗੇ। ਟਾਈਮ ਇੱਥੇ ਨਾ 5:45 ਦਾ ਹੋ ਹੀ ਚੁੱਕਿਆ ਸੀਗਾ ਤੇ ਕਾਫੀ ਮੌਸਮ ਚੇਂਜ ਹੋ ਗਿਆ ਵਾ। ਤੇ ਮੈਂ ਸੋਚਿਆ ਪਹਿਲਾਂ ਮੈਂ ਆਟਾ ਗੁੰਨ ਲੈਂਦੀ ਹਾਂ ਤੇ ਫਿਰ ਉਸ ਤੋਂ ਬਾਅਦ ਕੱਪੜੇ ਉਤਾਰ ਲਿਆਊਂ।
ਤੇ ਇੱਧਰ ਆਟਾ ਗੁੰਨ ਕੇ ਰੱਖ ਦਿੱਤਾ ਆਪਾਂ, ਸਬਜ਼ੀ ਆਪਣੀ ਬਣ ਰਹੀ ਆ, ਫਿਲਹਾਲ ਹਲੇ ਟਾਈਮ ਲੱਗੂਗਾ। ਟਾਈਮ ਹੋ ਚੁੱਕਿਆ, ਸ਼ਾਮ ਦੇ 6 ਵੱਜ ਚੁੱਕੇ ਨੇ। ਤੇ ਆਪਾਂ ਚੱਲੇ ਸੀਗੇ ਯੂਨੀਫਾਰਮ ਛੱਤ ਤੋਂ ਉਤਾਰਨ, ਸੁੱਕ ਗਈਆਂ ਹੋਣੀਆਂ, ਯੂਨੀਫਾਰਮ ਉਤਾਰ ਲਈ। ਉਹ ਵੀਰ ਆ ਗਿਆ, ਉਹਨੂੰ ਕਿ ਥੋੜਾ ਜਿਹਾ ਹੋਮਵਰਕ ਕਰਵਾ ਦੇ ਜਿਹੜਾ ਰਹਿ ਗਿਆ ਸੀ। ਜਸਕਰਨ, ਮੈਂ ਕੱਪੜੇ ਉਤਾਰ ਲਿਆ ਛੱਤ ਤੋਂ, ਹੋਮਵਰਕ ਕਰਵਾ ਦੇ। ਥੋੜਾ ਜਿਹਾ ਰਹਿ ਗਿਆ, ਉਹ ਇੰਗਲਿਸ਼ ਦਾ ਤੇ EVS ਦਾ ਰਹਿ ਗਿਆ, ਉਹ ਕਰਵਾ ਦੇ। ਪੰਜਾਬੀ ਦਾ ਉਹਨੇ ਕਰ ਲਿਆ।
ਤੇ ਇੱਧਰ ਟਾਈਮ ਵੀ 6 ਵੱਜ ਚੁੱਕੇ ਸੀਗੇ ਤੇ ਜਸਕਰਨ ਆ ਚੁੱਕਿਆ ਸੀਗਾ ਟਿਊਸ਼ਨ ਤੋਂ। ਤੇ ਐਸ਼ਲੀਨ ਨੇ ਕੁਛ ਆਪਣਾ ਹੋਮਵਰਕ ਕੀਤਾ ਸੀਗਾ, ਕੁਛ ਉਹਦਾ ਕਰਨ ਵਾਲਾ ਸੀਗਾ। ਤੇ ਮੈਂ ਉਹਨੂੰ ਲਗਾ ਦਿੱਤਾ ਸੀ ਆਪਣੇ ਬੇਟੇ ਨੂੰ ਵੀ ਇਹਨੂੰ ਹੋਮਵਰਕ ਕਰਾ ਦੇ। ਤੇ ਅਭਿਜੋਤ ਆਪਣਾ ਰੈਸਟ ਕਰ ਰਿਹਾ ਸੀਗਾ। ਉਹ ਕੁਛ ਨਾ ਸੁਬਾਹ ਦਾ ਤਾਂ ਠੀਕ ਸੀਗਾ, ਸਕੂਲ ਵੀ ਚਲਿਆ ਗਿਆ ਸੀਗਾ, ਬਟ ਇਸ ਟਾਈਮ ਸ਼ਾਮ ਦੇ ਟਾਈਮ ਫਿਰ ਥੋੜ੍ਹਾ ਜਿਹਾ ਹੋ ਰਿਹਾ ਸੀ ਇੱਦਾਂ ਨਾ, ਉਹਨੂੰ ਵੀਕਨੈਸ ਜਿਹੀ ਮਹਿਸੂਸ ਹੋ ਰਹੀ ਸੀਗੀ। ਕਹਿ ਰਿਹਾ ਸੀ, ਮੰਮਾ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਨਾ ਬੈਠਣ ਨੂੰ ਮਨ ਕਰਦਾ ਵਾ। ਤੇ ਮੈਂ ਉਹਨੂੰ ਕਿਹਾ ਵੀ ਤੂੰ ਆਪਣਾ ਰੈਸਟ ਕਰ ਲੈ। ਪਹਿਲਾਂ ਤਾਂ ਕਈ ਵਕਤ ਉਹ ਆਪਣਾ ਐਸ਼ਲੀ ਨੂੰ ਹੋਮਵਰਕ ਕਰਵਾ ਦਿੰਦਾ ਸੀਗਾ ਤੇ ਜਿਸ ਦਿਨ ਦੀ ਉਹਦੀ ਤਬੀਅਤ ਨਹੀਂ ਠੀਕ ਹੈਗੀ, ਮੈਂ ਜ਼ਿਆਦਾ ਉਹਨੂੰ ਕੁਛ ਕਹਿੰਦੀ ਵੀ ਨਹੀਂ, ਉਹ ਆਪਣਾ ਹੀ ਬਹੁਤ ਮੁਸ਼ਕਲ ਨਾਲ ਕਰਦਾ ਵਾ।
ਲਓ ਜੀ, ਸਾਰੇ ਕੰਮ ਆਪਣੇ ਹੋ ਗਏ ਨੇ, ਆਪਾਂ ਰੋਟੀ ਪਾਣੀ ਦਾ ਕੰਮ ਕਰ ਲਿਆ ਸ਼ਾਮ ਦੀ ਦਾ ਤੇ 8 ਵੱਜ ਗਏ ਨੇ ਤੇ ਰੋਟੀ ਖਾਣੀ ਹੈ ਹਲੇ। ਰੋਟੀ ਬਣਾ ਕੇ ਰੱਖ ਲਈ ਆ, ਖਾਣੀ ਹੈ ਹਲੇ। ਨਹਾ ਕੇ ਆਈ ਸੀਗੀ ਹੁਣ। ਤੇ ਇੱਧਰ ਐਸ਼ਲੀਨ ਦਾ ਅੱਜ ਆਪਦਾ ਸੂਟ ਪੰਜਾਬੀ ਪਾ ਕੇ ਟੌਰ ਮਾਰਦੀ ਫਿਰਦੀ ਹੈ ਨਾ। ਟੌਰ ਨਹੀਂ ਮਾਰਦੀ? ਨਹੀਂ ਮਾਰਦੀ ਟੌਰ। ਮੇਰੀ ਕੁੜੀ ਨੂੰ ਪੰਜਾਬੀ ਸੂਟ ਬਹੁਤ ਜ਼ਿਆਦਾ। ਤੇ ਇੱਧਰ ਆਪਣੀ ਜੋ ਵੱਡੀ LCD ਹੈ ਨਾ, ਉਹ ਸੜ ਚੁੱਕੀ ਆ, ਖਰਾਬ ਹੋ ਗਈ ਆ। ਤੇ ਇੱਧਰ ਆਪਾਂ ਛੋਟੀ ਲਾਈ ਆ ਤੇ ਵੱਡੀ। ਤੇ ਦੇਖੋ ਕਿੱਦਾਂ ਦੀ ਲੱਗ ਰਹੀ ਹੈ, ਅਜੀਬ ਜਿਹੀ ਲੱਗ ਰਹੀ ਹੈ ਨਾ, ਛੋਟੀ ਜਿਹੀ। ਹਾਂਜੀ, ਕੀ ਚਾਹੀਦਾ?
ਚਲੋ ਜੀ, ਰੋਟੀ ਪਾਣੀ ਆਪਾਂ ਖਾ ਲਿਆ ਵਾ ਤੇ ਆਪਾਂ ਆਪਣੇ ਕਿਚਨ ਦੀ ਵੀ ਕਲੀਨਿੰਗ ਕਰ ਲਈ ਆ। ਮੇਰੀ ਆਦਤ ਆ, ਮੈਂ ਕਿਚਨ ਕਲੀਨ ਕਰਕੇ ਹੀ ਸੌਂਦੀ ਹੁੰਦੀ ਰਾਤ ਨੂੰ। ਤੇ ਕਿਚਨ ਵੀ ਕਲੀਨ ਹੋ ਗਿਆ ਤੇ ਹੁਣ ਆਪਾਂ ਲੱਗੇ ਆ ਸੌਣ ਤੇ ਮਿਲਦੇ ਆ ਸਵੇਰ ਫੇਰ। ਅਭਿਜੋਤ, ਮੈਡੀਸਿਨ ਲੈ ਲਈ ਆ? ਲੈ ਲਾ ਬੇਟਾ, ਜੇ ਯਾਦ ਭੁੱਲ ਜੂਗਾ ਫਿਰ ਤੂੰ ਸੋ ਜਾਏਗਾ। ਮੈਡੀਸਿਨ ਲੈ ਲਾ ਪਹਿਲਾਂ। ਲਓ ਜੀ, ਆਪਣੇ ਸਾਰੇ ਕੰਮ ਖਤਮ ਹੋ ਚੁੱਕੇ ਆ। ਲੋ, ਕੰਮ ਆਪਣੇ ਸਾਰੇ ਖਤਮ ਹੋ ਗਏ ਆ। ਗੁੱਡ ਨਾਈਟ, ਬਾਏ ਬਾਏ ਸਾਰਿਆਂ ਨੂੰ।